ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Parneet creation ਤੇ। ਅੱਜ ਅਸੀਂ ਤੁਹਾਨੂੰ ਇੱਕ ਬਹੁਤ ਹੀ ਸੋਹਣੀ ਤੇ ਮਸ਼ਹੂਰ ਐਮਬ੍ਰੋਇਡਰੀ ਸਟਾਈਲ ਸਿੰਧੀ ਬੂਟੀ ਸਿਖਾਵਾਂਗੇ। ਇਹ ਡਿਜ਼ਾਈਨ ਹਰ ਕੱਪੜੇ ਨੂੰ ਇੱਕ ਰਾਇਲ ਤੇ ਟ੍ਰੈਡੀਸ਼ਨਲ ਲੁੱਕ ਦਿੰਦੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ Step-by-step ਦੱਸਾਂਗੇ ਕਿ ਕਿਵੇਂ ਸਿੰਧੀ ਬੂਟੀ ਐਮਬ੍ਰੋਇਡਰੀ ਸਟਾਰਟ ਕਰਨੀ ਹੈ। ਸਟਾਰਟ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਜੋ ਸਭ ਤੋਂ ਪਹਿਲਾਂ ਆਪਾਂ ਇੱਕ ਨਿੱਕੀ ਬੂਟੀ ਪਾਉਣੀ ਸਿੱਖਦੇ ਹਾਂ ਪੰਜ ਡੱਬਿਆਂ ਵਾਲੀ। ਪਹਿਲਾਂ ਆਪਾਂ ਇਸ ਤਰ੍ਹਾਂ ਡਰਾ ਕਰ ਲਾਂਗੇ। ਨੈਕਸਟ ਸਟੈਪ ਵਿੱਚ ਆਪਾਂ ਫਰੇਮ ਲਾਉਣਾ ਸਿੱਖਾਂਗੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਆਪਾਂ ਡਿਜ਼ਾਈਨ ਦੀ ਐਜ ਤੇ ਫਰੇਮ ਰੱਖਿਆ ਹੈ। ਤੁਸੀਂ ਵੀ ਐਦਾਂ ਹੀ ਫਰੇਮ ਐਜ ਤੇ ਸੈੱਟ ਕਰਨਾ ਹੈ ਤਾਂ ਕਿ ਆਪਾਂ ਨੂੰ ਸੂਈ ਤੇ ਫਰੇਮ ਹੋਲਡ ਕਰਨਾ ਈਜ਼ੀ ਹੋ ਜਾਵੇ। ਜੋ ਆਪਾਂ ਡਿਜ਼ਾਈਨ ਡਰਾ ਕੀਤਾ ਸੀ, ਹੁਣ ਥ੍ਰੈਡ ਨਾਲ ਆਪਾਂ ਉਹਦੀ ਆਊਟਲਾਈਨਿੰਗ ਕਰਾਂਗੇ। ਆਊਟਲਾਈਨ ਕਰਨ ਟਾਈਮ ਧਿਆਨ ਰੱਖਣਾ ਕਿ ਜਿਹੜਾ ਆਪਣਾ ਥ੍ਰੈਡ ਹੈ ਉਹ ਇੱਕ ਸਟਿਚ ਤੇ ਦੂਜੇ ਥ੍ਰੈਡ ਦੇ ਉੱਪਰ ਹੋਵੇ ਤੇ ਨੈਕਸਟ ਸਟਿਚ ਤੇ ਉਹੀ ਥ੍ਰੈਡ ਉਹਦੇ ਨੀਚੇ ਹੋਵੇ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ। ਮੈਂ ਤੁਹਾਨੂੰ ਦੁਬਾਰਾ ਇਹੀ ਚੀਜ਼ ਦੱਸ ਦਿੰਨੀ ਆ ਕਿ ਜਿਹੜਾ ਆਪਣਾ ਥ੍ਰੈਡ ਹੈ ਉਹ ਇੱਕ ਸਟਿਚ ਤੇ ਦੂਜੇ ਥ੍ਰੈਡ ਦੇ ਉੱਪਰ ਹੋਵੇ ਤੇ ਨੈਕਸਟ ਸਟਿਚ ਤੇ ਉਹੀ ਥ੍ਰੈਡ ਉਹਦੇ ਨੀਚੇ ਹੋਵੇ। ਹੁਣ ਆਪਣੀ ਆਊਟਲਾਈਨਿੰਗ ਡਨ ਹੋ ਗਈ ਜੀ। ਹੁਣ ਆਪਾਂ ਇਹਨੂੰ ਫਿਲ ਕਰਾਂਗੇ। ਫਿਲ ਕਰਨ ਟਾਈਮ ਵੀ ਸੇਮ ਗੱਲ ਦਾ ਧਿਆਨ ਰੱਖਣਾ ਹੈ ਕਿ ਇੱਕ ਵਾਰ ਥ੍ਰੈਡ ਉੱਪਰ ਆਊਗਾ ਤੇ ਦੂਜੀ ਵਾਰ ਥ੍ਰੈਡ ਨੀਚੇ ਆਊਗਾ। ਜਿਵੇਂ ਜਿਵੇਂ ਤੁਸੀਂ ਕਰੋਗੇ, ਥ੍ਰੈਡ ਦੀ ਮੂਵਮੈਂਟ ਨਾਲ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਕਿ ਤੁਸੀਂ ਕਿਹੜਾ ਥ੍ਰੈਡ ਕਿੱਥੋਂ ਲੈ ਕੇ ਜਾਣਾ। ਹੁਣ ਛੋਟੀ ਬੂਟੀ ਦੀ ਫਿਲਿੰਗ ਵੀ ਡਨ ਹੋ ਚੁੱਕੀ ਹੈ। ਹੁਣ ਤੁਸੀਂ ਇਹਦੀ ਬੈਕ ਸਾਈਡ ਤੇ ਨੋਟ ਬੰਨ੍ਹ ਕੇ ਇਹਨੂੰ ਕੰਪਲੀਟ ਕਰ ਦੇਣਾ। ਨੈਕਸਟ ਆਪਾਂ ਹੁਣ ਇਹੀ ਸੇਮ ਟੈਕਨੀਕ ਨਾਲ ਇੱਕ ਪ੍ਰੋਪਰ ਵੱਡੀ ਬੂਟੀ ਰੈਡੀ ਕਰਾਂਗੇ। ਇਹ ਜੋ ਆਪਣੀ ਵੱਡੀ ਬੂਟੀ ਬਣਾਈ ਹੈ, ਇਹਨੂੰ ਆਪਾਂ ਚਾਰ ਬੂਟੀਆਂ ਦੇ ਕੰਬੀਨੇਸ਼ਨ ਨਾਲ ਡਿਜ਼ਾਈਨ ਕੀਤਾ। ਆਜੋ ਸ਼ੁਰੂ ਕਰੀਏ ਤੇ ਤੁਸੀਂ ਦੇਖੋ ਆਪਾਂ ਇਹਨੂੰ ਕਿਸ ਤਰ੍ਹਾਂ ਬਣਾ ਰਹੇ ਹਾਂ।
ਹੁਣ ਆਪਣੀ ਵੱਡੀ ਬੂਟੀ ਵੀ ਰੈਡੀ ਹੋ ਗਈ ਜੀ। ਤੁਸੀਂ ਦੇਖ ਸਕਦੇ ਹੋ ਇਹ ਸੂਟ ਦੇ ਉੱਪਰ ਇਸ ਡਿਜ਼ਾਈਨ ਨਾਲ ਕਿੰਨੀ ਸੋਹਣੀ ਤੇ ਰਾਇਲ ਲੁੱਕ ਆਈ ਹੈ। ਹਾਂਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਸੀਂ ਇਹ ਡਿਜ਼ਾਈਨ ਆਪਣੇ ਤੋਂ ਬਜਟ ਫਰੈਂਡਲੀ ਰੈਡੀ ਕਰਵਾ ਸਕਦੇ ਹੋ। ਆਰਡਰ ਕਰਨ ਲਈ ਨੱਬੇ ਪੰਜ ਸੌ ਚੌਂਹਠ ਛਿਹੱਤਰ ਛੇ ਸੌ ਸੈਂਤੀ 'ਤੇ ਕੰਟੈਕਟ ਕਰੋ ਤੇ ਆਪਾਂ ਇਹ ਤੁਹਾਨੂੰ ਨੰਬਰ ਡਿਸਕ੍ਰਿਪਸ਼ਨ ਤੇ ਸਕਰੀਨ ਦੇ ਉੱਪਰ ਵੀ ਦੇ ਦਾਂਗੇ। ਤੁਸੀਂ ਸਾਨੂੰ ਉੱਥੋਂ ਇਸ ਨੰਬਰ ਨਾਲ ਕੰਟੈਕਟ ਕਰ ਸਕਦੇ ਹੋ ਤੇ ਸਾਨੂੰ ਤੁਸੀਂ WhatsApp ਤੇ ਇੰਸਟਾ ਤੇ ਡੀ ਐਮ ਵੀ ਕਰ ਸਕਦੇ ਹੋ। ਇੰਸਟਾ ਤੇ ਆਪਾਂ ਡੇਲੀ ਅਪਡੇਟਸ ਦਿੰਨੇ ਹੈਗੇ। ਤੇ ਇੱਕ ਗੱਲ ਹੋਰ ਆਪਾਂ ਤੁਹਾਨੂੰ ਦੱਸ ਦਈਏ, ਆਪਾਂ ਹੈਂਡ ਪੇਂਟਡ ਸੂਟਸ ਨਾਲ ਵੀ ਡੀਲ ਕਰਦੇ ਹੈਗੇ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਆਪਣੇ ਤੋਂ ਐਮਬਰਾਇਡਰੀ ਕਰਾ ਸਕਦੇ ਹੋਗੇ। ਧੰਨਵਾਦ ਜੀ।